ਜੱਗੀ ਤੇ ਨਾਲ ਸਾਡਾ ਗੋਪੀ ਸੰਨੀ ਬਣਾ ਲਈਏ।
ਰਫਲਾਂ ਪਈਆਂ, ਸਟੇਟ ਗੰਨਾਂ ਪਈਆਂ, ਘਰੇ ਆਣ ਕੇ ਠੋਕ ਦਾਂਗੇ।
ਕੀ ਜੀ, ਪਤਾ ਨਹੀਂ 22 ਚ ਜਦੋਂ ਜੱਗੇ ਚਿੱਟੀ ਹੋਣੀ ਆਏ।
ਚਿੱਟੀ ਹੋਣੀ ਆਏ।
22 ਜੀ, 22 ਜੀ।
ਹੈਂ?
22 ਜੀ। ਹਾਂ। 22 ਜੀ।
ਉਦੋਂ ਸੁਖਮਨ ਵੀ ਸੀ ਨਾ ਮੈਂ ਤੇ?
ਨਹੀਂ, ਅਰਸ਼ੀ।
ਨਹੀਂ, ਅਰਸ਼ੀ, ਅਰਸ਼ੀ, ਅਰਸ਼ੀ।
ਉਦੋਂ ਬੜਾ
ਮੈਂ ਨਾ ਫੜ ਕੇ ਬਹਿ ਜਾ, ਬਹਿ ਜਾ ਹੋ ਗਈ ਤੇ ਅਜੇ ਤੱਕ ਉਹ ਯਾਦ ਕਰਦੇ ਆ ਆਪਣਾ ਮੈਚ ਤੇ ਮੂਸੇ ਵਾਲਾ ਮੈਚ ਮੰਨਦੇ ਲੋਕ। ਪੰਜ ਵਾਰ ਜਿਹੜਾ ਕੋਈ ਆਂਹਦਾ ਯਾਰ ਪੰਜ ਵਾਰੀ ਮੈਚ ਵੇਖਣ ਵਾਲਾ ਹੁੰਦਾ ਤੇ।
ਕਬੱਡੀ।
ਨਹੀਂ, ਆਪਣਾ ਜ਼ਿਆਦਾ।
ਨਹੀਂ, ਆਪਣਾ ਤੇ ਮਹਾਰਾਜ ਦੀ ਕਿਰਪਾ ਬੜੀ, ਬਾਬੇ ਸ਼ਹੀਦਾਂ ਦੀ ਮਿਹਰ।
ਨਹੀਂ, ਮੂਸੇ ਵਾਲੇ ਕਿਹੜਾ ਕਰਾਉਂਦੇ ਮੈਚ ਵਧੀਆ?
ਨਹੀਂ, ਨਹੀਂ, ਹੁਣ ਪਹਿਲੋਂ ਹੁੰਦਾ ਸੀ।
ਜਦੋਂ ਨਾਲ ਮੱਤੇ ਮੁੱਤੇ ਪਹਿਲਾਂ ਕਿਤੇ।
ਪਹਿਲੀਆਂ ਚ।
ਪਹਿਲੀਆਂ ਚ।
ਪਹਿਲੇ, ਮੁੜ ਕੇ ਹੁਣ ਤੇ ਉਹ ਡੇ ਪਏ ਸਾਰੀ, ਹੁਣ ਤੇ ਇੱਟ ਵੱਟਾ ਚਲਾਉਣ ਡੇ ਪਏ, ਮੁੜ ਕੇ ਉਹ ਵੇਖ ਤੇ।
ਮੈਂ ਉਹੀ ਗੱਲ ਕਹਿਣਾ ਵੀ ਹੁਣ ਤੇ ਮੈਚ ਨਹੀਂ ਇੱਥੇ ਚੰਗਾ ਹੈ।
ਆਪਣੇ ਬਾਬਾ ਜੀ ਦੀ ਮਿਹਰ ਆ। ਸਾਡੇ ਇਹ ਆ ਵੀ ਤੁਸੀਂ ਵੇਖਿਆ ਕਿਤੇ ਨਸ਼ਾ ਪੀ ਕੇ ਨਹੀਂ ਕਿਸੇ ਨੇ ਵੜਨਾ।
ਨਹੀਂ, ਆਪਣਾ ਲਾਗੇ ਨਾ ਇਹ ਬਖਸ਼ ਹੁੰਦੀ ਆ ਤਿੰਨਾਂ ਚੌਹਾਂ ਪਿੰਡਾਂ 'ਚ।
ਹਾਂਜੀ, ਹਾਂਜੀ, ਹਾਂਜੀ।
ਜਿਸ ਤਰ੍ਹਾਂ ਤੁਹਾਡੇ ਪਿੰਡ ਹੋ ਗਿਆ ਜਾਂ ਮੱਦਰੀ ਹੋ ਗਿਆ, ਇਦਾਂ ਦੇ ਪਿੰਡ ਬੜੇ ਮੇਲੇ
ਤੇ ਸਾਡੇ ਕੋਈ ਇਹੋ ਜਿਹਾ ਵੀ ਵਿੱਚ ਨਹੀਂ ਵੜਨਾ ਕਿਸੇ ਨੇ। ਬਾਹਰੋਂ ਕਰੀ ਜਾਣ, ਖਾੜੇ 'ਚ ਨਹੀਂ ਆਊ ਕੋਈ ਗਲਤ। ਸ਼ਿਕਾਰੀ ਤੇ ਹੈਗੇ, ਉਹ ਨਾ ਹੋਵੇ ਮੁੜ ਕੇ। ਪਰ ਤੁਹਾਨੂੰ ਲੰਘ ਲੈਂਦੇ ਨਾ।
ਇਹ ਰਹਿੰਦੇ ਹੀ ਇੱਥੇ ਆ।
ਉਹ ਬੱਲੇ।
ਸਤਿ ਸ੍ਰੀ ਅਕਾਲ ਬੁਲਾ ਪਹਿਲਾਂ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਰਦਾਰ ਜੀ।
ਮੈਂ ਵੀ ਵੇਖਣਾ ਤੇਰੇ। ਮੈਂ ਘੋੜੀ ਤੇ ਚੜ੍ਹਨਾ ਹੁਣ ਕਿ ਨਹੀਂ?
ਘੋੜੀ ਬਿਠਾਉਣੀ ਇਹਨੇ।
ਉੱਚੀ ਬੋਲ, ਉੱਚੀ, ਆਵਾਜ਼ ਨਹੀਂ ਨਿਕਲਦੀ। ਕੀ ਗੱਲ ਆ?
ਟੀ-ਸ਼ਰਟ।
ਪਤਾ ਨਹੀਂ ਆ। ਆਵਾਜ਼ ਕਾਹਤੋਂ ਨਹੀਂ ਆਉਂਦੀ ਅੱਜ?
ਹੈਂ? ਕਹਿੰਦਾ ਫੋਟੋ ਖਿੱਚੋ ਮੇਰੀ। ਫੋਟੋ ਖਿੱਚਦੀ ਏ।
ਆ ਵਲੌਗ ਬਣਾਉਂਦਾ ਤੇਰਾ।
ਯੂਟਿਊਬ ਤੇ ਬੜਾ ਵਿਸਾਖੀ ਤੇ ਜਦੋਂ ਤੁਸੀਂ ਵਾਹ ਸਰੀਰ ਜਿਹਾ ਲਿੱਸਾ ਹੁੰਦਾ, ਤੁਸੀਂ ਫੋਟੋ ਵੇਲਾ ਮੈਨੂੰ ਸਾਂਭ ਕੇ ਰੱਖੀ।
ਉਹ ਤੇਰਾ ਭਲਾ ਈ। ਪਿਆਰ ਹੀ ਬੜਾ ਕਹਿ। ਉਹ ਲੈ, ਉਧਰ ਛੱਤਰਾਂ ਦੀ ਗੱਲ ਹੋ ਗਈ।
ਮੁੰਡਾ ਦਾ ਮੁੰਡਾ। ਮੁੰਡਾ ਨਹੀਂ ਕਹਿਣਾ। ਤੂੰ ਸਾਰਾ ਲੈ ਆਇਆ ਜਵਾਕ ਨੂੰ, ਰੋਣਾ ਹੀ ਆ।
ਓਏ।
ਸਤਿ ਸ਼੍ਰੀ ਅਕਾਲ ਉਸਤਾਦ ਜੀ।
ਤੂੰ ਪ੍ਰਦਰਸ਼ਨ ਵਿਖਾਉਣ ਆਇਆ ਅੱਜ ਮੁੰਡੇ ਨੂੰ? ਪ੍ਰਦਰਸ਼ਨ ਵਿਖਾਉਣਾ ਅੱਜ ਮੁੰਡੇ ਨੂੰ।
ਹਾਂਜੀ, ਹਾਂਜੀ।
ਠੀਕ ਆ।
ਲਿਆਓ ਇਧਰ ਵਲੌਗ ਚ ਲਈਏ।
ਆ ਗਿਆ ਤੇ।
ਬਿੱਲਿਆ, ਬਿੱਲਿਆ।
ਇਹ ਕਿਹਦਾ ਮੁੰਡਾ ਏ? ਸਾਬੀ ਬਾਗੜੀਆਂ ਵਾਲੇ ਦਾ। ਇਹ ਆਂਹਦਾ ਭਲਵਾਨ ਨੂੰ ਅੱਜ ਥਾਪੀ ਮਾਰ ਕੇ ਹੋਣੀ ਪੱਟ ਤੇ। ਭਲਵਾਨ ਦੀਆਂ ਵੀਡੀਓ ਵੇਂਹਦਾ ਭਲਵਾਨ ਜੀ। ਪੱਟ ਤੇ ਥਾਪੀ ਮਾਰਦਾ, ਕਬੱਡੀ ਕਬੱਡੀ ਕਰਦਾ। ਕਰਦੇ ਕਬੱਡੀ ਕਬੱਡੀ। ਕਰਦੇ ਫਿਰ ਕਬੱਡੀ ਕਬੱਡੀ ਕਰ।
ਕਰਦੇ ਸੋਹਣੇ ਆ।
ਕਰੂਗਾ, 2 ਕੁ ਮਿੰਟ ਖਲੋ ਜਾ।
ਖਲੋ ਜਾ ਇੱਥੇ ਹੁਣ।
ਹੋਰ ਫਿਰ?
ਰਫਲਾਂ ਤੋਂ ਬਗੈਰ ਹੀ ਆ ਗਿਆ।
ਉਹ ਗਾੜੀ ਨਾਕਾ ਲੱਗਾ ਸੀ ਨਾ।
ਕਿਹੜੀ ਇੱਕ ਫੇਮਸ ਹੈ, ਰਫਲਾਂ ਬੜੀਆਂ, ਕੀ ਕਹੇ?
ਰਫਲਾਂ ਵਾਲੀ।
ਸੁਣਾ ਫੇਰ ਇੱਕ, ਸੁਣਾ ਫੇਰ ਉਸਤਾਦ।
ਸੁਣਾ ਦੇ।
ਚੱਲ ਫੇਰ।
ਰਫਲਾਂ ਪਈਆਂ, ਸਟੇਟ ਗੰਨਾਂ ਪਈਆਂ, ਘਰੇ ਆਣ ਕੇ ਠੋਕ ਦਾਂਗੇ। ਟਰਾਲਾ ਗਾੜੀ ਕਿੰਨੇ ਦਾ ਹੋਗਾ? 3 ਲੱਖ ਦਾ ਹੋਗਾ, 4 ਲੱਖ ਦਾ ਹੋਗਾ, ਕੋਈ ਨਹੀਂ, ਪਾ ਲਓ ਟਾਈਮ ਮੰਡੀ 'ਚ, ਮੰਡੀ ਤੇ ਥਾੜ ਥਾੜ ਕਰਾ ਦਾਂਗੇ।
ਓ ਜੀ ਓਏ।
ਹਾਂਜੀ, ਵੀਡੀਓ ਵੇਖ ਰਹੇ ਨੇ ਆਪਣੀ, ਕਦੋਂ ਦੀ ਪਾਈ ਆ? ਹੈਗੀ ਆਈਡੀ?
ਕਿੰਨੀ?
ਭਲਵਾਨ ਨੂੰ ਖਾਈਏ ਜਦੋਂ ਤੁਸੀਂ ਪੈਲਸ ਵੀ ਆਏ ਕਰ ਲਓ ਜੇ ਤਾਂ।
ਭੈਣ ਚੋ, ਤੂੰ ਤਾਂ ਬੜਾ ਪੁਰਾਣਾ ਫੇਰ, ਅੱਜ ਦਾ ਥੋੜਾ ਫੇਰ ਤੂੰ। ਬੱਲੋ।
ਪੈਸੇ ਤੈਨੂੰ ਭਾਂਗੜੀ ਦੇਣਾ, ਤੈਨੂੰ ਰਸ ਦੱਸਣਾ। ਭਲਵਾਨ ਤਾਂ ਮਾੜਾ ਜਿਹਾ ਦਿਖਿਆ ਨਾ। ਹਾਂਜੀ। ਬਾਹਰ ਵਾਰੀ ਦਿਖਿਆ ਨਾ ਭਲਵਾਨ ਮਾੜਾ ਜਿਹਾ।
ਥੋੜੀ ਹੈਗੀ ਨੀ ਗੁਰੂ।
ਉਧਰ ਗਏ, ਉਧਰ ਗਏ, ਸਹੀ ਨਹੀਂ ਖੇਡਣ ਕਬੱਡੀ।
ਹੈਂ ਓਏ ਮੋਟੂ, ਪਾਸਾ ਪੂਸਾ ਵੱਟ ਲੈਂਦੇ ਰਾਤ ਕਿ ਨਹੀਂ?
ਓਏ, ਏਦਾਂ ਨਹੀਂ ਕਰਨਾ, ਮੈਂ ਪਾਸ ਨਹੀਂ ਕਰਨਾ।
ਡੋਲਾ ਫੜਾ, ਡੋਲਾ, ਡੋਲਾ ਫੜਾ, ਮੀਰਪੁਰ ਵਿਖਾਏਂਗੇ।
ਹਾਂ ਦੇ ਇਧਰ।
ਡੋਲਾ ਵਿਖਾ। ਮੀਰਪੁਰ ਬਜਨ ਕਰ ਦੇਣਾ ਉਹਨੇ।
ਸੁਣੋ, ਜੇ ਉਹ ਪਤਲਾ ਹੁੰਦਾ ਤੁਸੀਂ ਹੱਸਣਾ ਸੀ ਇੰਨਾ। ਮਹਾਰਾਜ ਨੇ ਸੋਹਣਾ ਤੇ ਬੰਨਿਆ ਉਹਨੂੰ।
ਓਏ, ਇਹ ਕੰਮ
ਨਾ ਨਹੀਂ ਆ। ਓਏ, ਆ ਨਾ ਕਰਨਾ। ਥੱਲੇ ਉਹਨਾਂ ਲਾ ਯਾਰ।
ਓਏ।
ਦਿਖਾ ਭਲਵਾਨ ਵਾਲੀ ਫੋਟੋ, ਕਿੱਥੇ ਰਹਿ ਗਈ ਆ?
ਕਿੱਥੇ ਆ?
ਇਹ ਪਿੰਡ ਕਿਹੜਾ ਵਾ?
ਪਿੰਡ ਦਾ ਮੁਰਾਦਪੁਰਾ, ਨਾਨਕੇ ਹਵੇਲੀਆਂ।
ਕਿਹੜਾ?
ਅੱਛਾ, ਉਦੋਂ ਲਿੱਸਾ ਸੀ ਤੂੰ?
ਤੁਸੀਂ ਲਿੱਸੇ ਸੀ, ਮੈਂ ਵੀ ਲਿੱਸਾ।
ਮੈਂ ਵੀ ਲਿੱਸਾ ਸੀ।
ਉਹਨਾਂ ਸਾਰੇ ਭਲਵਾਨ ਆ।
ਮੈਂ ਰਾਜੀ ਹਾਂ ਤੂੰ ਲਿੱਸਾ।
ਨਹੀਂ, ਤੈਨੂੰ ਚੁੱਕਿਆ ਹੈ ਨਾ। ਕਿੱਥੋਂ ਦੀ ਹੈ?
ਇਹ ਬਾਬੇ ਚੱਲੇ।
ਠੀਕ ਹੈ, ਠੀਕ ਹੈ।
ਔਰ ਸ਼ੁਰੂਆਤ ਕੀਤੀ ਸੀ।
ਤੂੰ ਤੇ ਫਿਰ ਨਾਲ ਲਿਆ ਕੇ ਉਹਦੀ ਬੇਇੱਜ਼ਤੀ ਕਰਨ ਦੇ ਜੀ, ਹੈਨਾ?
ਹਲੇ ਬਾਊ।
ਲਓ ਉਸਤਾਦ ਜੀ, ਲੈ ਆਂਦੇ ਰਫਲਾਂ ਚੰਗੀਆਂ ਰਹਿਣਗੀਆਂ।
ਰਫਲਾਂ ਕਰਨੀ।
ਉੱਥੋਂ ਲੈਣਾ ਮੇਲੇ 'ਚ।
ਬਹੁਤ ਜ਼ਿਆਦਾ।
ਇਹ ਹੱਸਣ ਲਈ ਥੋੜੀ ਹੈਗੀ ਇਹ ਵੀ ਐਡਾ ਮੋਟਾ ਕਰਕੇ ਆਪਾਂ ਉਹ ਕਿੰਨਾ ਔਖਾ ਵਾ, ਤੁਰਿਆ ਨਹੀਂ ਜਾਂਦਾ ਵਿਚਾਰੇ ਤੋਂ ਉੱਤੋਂ, ਹੈਨਾ?
ਨਾਲ ਦੇ ਉਹਦੇ ਕੰਮ ਖਰਾਬ ਕਰੀ
ਹਾਂ।
ਨਾਲ ਦੇ ਵੇਖ ਨਾ।
ਉਮਰ ਹੁਣ ਤੇ ਤਾਂ ਹੋ ਹੀ ਜਾਣਾ ਵਾ।
ਕੁਛ ਨਾ ਕੁਛ ਨਾ ਉਹਦਾ ਲੀਵਰ ਲੂਵਰ ਦਾ ਕੋਈ ਫਾਲਟ ਹੈ ਕੋਈ ਨਾ ਕੋਈ ਨਾ।
ਤੇ ਆਪਣੇ ਪਿੰਡ ਹੈਗਾ ਮੁੰਡਾ, ਉਹਨਾਂ ਨੇ ਕੀਤਾ ਇਲਾਜ। ਅੱਛਾ। ਪੁੱਛ ਕੇ ਦੱਸੂ ਮੈਂ। ਹਾਂ। ਮੈਂ ਉਹਦੇ ਕਰਾ ਦੇ ਕੋਈ ਨੀ ਜਿੰਨਾ ਵਿਚਾਰੇ ਦਾ।
ਹਾਂ, ਨਹੀਂ, ਨਹੀਂ, ਹਾਂ।
ਗਾਂਹ ਜਾ ਕੇ ਬੜਾ ਔਖਾ ਹੋਵੇ ਕੰਮ।
ਹਾਂ, ਕਿੱਡਾ ਮੁੰਡਾ ਵਧੀਆ ਸੋਹਣਾ ਜਿਹਾ ਕਿੱਡਾ।
ਗੱਲਾਂ ਬਾਤਾਂ ਵਧੀਆ ਕਰਦਾ।
ਚਲੋ ਵਧੀਆ, ਮਾਲਕ ਸਹੀ ਕਰਦੇ, ਹਰ ਕਿਸੇ ਨੂੰ ਹੱਕ ਹੈ ਜ਼ਿੰਦਗੀ ਜੀਣ ਦਾ,
ਹਰੇਕ ਨੂੰ ਹੱਕ ਹੈ ਜੀ, ਇਸ ਧਰਤੀ ਤੇ ਪੈਂਦਾ ਜੇ ਮਹਾਰਾਜ ਨੇ ਘਲਾਇਆ ਤੇ ਜ਼ਿੰਦਗੀ ਚੰਗੀ ਜੀਵੇ।
ਹਾਂ, ਤੇ ਆਪਦੀ ਜ਼ਿੰਦਗੀ ਜੀਵੇ।
ਇਸ ਤਰ੍ਹਾਂ ਤੇ ਫਿਰ ਇਹਨੇ ਉਹ ਅੰਦਰੇ ਅੰਦਰ ਕੁੜੀ ਆ ਵੱਧਦਾ ਜ਼ਹਿਰ ਹੀ ਬਣਦਾ ਜਾਣਾ ਜ਼ਿਆਦਾ ਫਿਰ।
ਜ਼ਹਿਰ ਹੀ ਬਣੀ ਜਾਣਾ। ਓਦਾਂ ਸਾਡੇ ਵਰਗੇ ਦਾ ਭਾਰ ਵਾਜੇ ਕੁੜੇ ਸਾਹ ਨਹੀਂ ਆਉਂਦਾ।
ਨਹੀਂ ਆਉਂਦਾ ਤੇ ਢਿੱਡ ਵੀ ਉਹਦਾ ਇੱਕੋ ਜਿੱਕਾ ਹੋਇਆ ਨਾਲ, ਸਾਰਾ ਪੇਟ ਵੀ।
ਐਡਾ ਸਾਹ ਕਿੱਥੇ ਆਉਂਦਾ? ਅਜੇ ਬੱਚਾ ਕਰਕੇ ਨਾ ਮਸ਼ੀਨਰੀਆਂ ਛੋਟੀਆਂ ਵਾ, ਉਹ ਸਾਹ ਲਈ ਜਾਂਦੀਆਂ।
ਉਹ ਅਜੇ ਝੱਲਦਾ ਜਾਂਦਾ।
ਝੱਲੀ ਜਾਂਦਾ।
ਜਿਉਂ ਜਿਉਂ ਵੱਡਾ
ਜਿਉਂ ਜਿਉਂ ਵੱਡਾ ਆ ਤੇ ਉਹਨੇ ਥੋੜਾ ਜਿਹਾ ਅਸਰ ਪੈਣਾ, ਅੱਗੇ ਅਸਰ ਪੈਣਾ ਉਹ ਚੀਜ਼ ਤੇ।
ਬਾਕੀ ਵੇਖੋ ਕਿ ਆਪਣਾ ਸਾਰਾ ਸਰੀਰ ਸੌਂ ਜਾਂਦਾ, ਹਾਰਟ ਆਪਣਾ ਇਹੋ ਜਿਹਾ ਜਿਹੜਾ 24 ਘੰਟੇ ਚੱਲਦਾ ਰਹਿੰਦਾ, ਇਹਨੇ ਚੱਲੀ ਜਾਣਾ। ਜੇ ਇਹ ਸੌਂ ਗਿਆ ਤੇ ਫਿਰ ਸਮਝ ਲਓ ਵੀ ਬੰਦਾ ਮਿੱਟੀ ਜੇ।
ਉਹ ਚੀਜ਼ ਵੀ ਇਹੋ ਵੇਂਹਦੇ ਡਾਕਟਰ ਜਦੋਂ ਵੇਂਹਦਾ।
ਹਾਂ।
ਨਬਜ਼ ਹੀ ਵੇਂਹਦੇ ਜਾਂ ਹਾਰਟ ਹੀ ਵੇਂਹਦੇ।
ਹਾਂ, ਇਹਨੇ 24 ਘੰਟੇ ਆਪਦਾ ਕੰਮ ਕਰਨਾ ਹੀ ਕਰਨਾ, ਭਾਵੇਂ ਬੰਦਾ ਸੁੱਤਾ ਭਾਵੇਂ ਜਾਗਦਾ, ਇਹਨੇ ਚੱਲਣਾ ਹੀ ਚੱਲਣਾ।
ਜਾਂ ਬੰਦਾ ਸੁੱਤਾ ਹੁੰਦਾ ਉਦੋਂ ਪਤਾ ਨੀ ਲੱਗਦਾ ਮੈਂ ਕਿੱਥੇ ਆ।
ਹਾਂ।
ਅੱਜ ਲੈ ਕੇ ਆਏ ਬੂਟੇ, ਕਿਹੜੇ ਕਿਹੜੇ ਆ ਦੱਸਿਓ।
ਥੋੜਾ ਜਿਹਾ ਆਪਾਂ ਇਹ ਬੂਟੇ ਸਾਰੇ ਆ, ਧਰੇਕ ਵੀ ਆ, ਟਾਹਲੀ ਵੀ ਆ।
ਹਾਂਜੀ।
ਤੇ ਅਮਰੂਦ ਵੀ ਹੈਗੇ ਆ, ਜਾਮਣੂ ਵੀ ਆ। ਇਹ ਆਪਾਂ ਅੱਜ ਸੇਵਾ ਕਰਨੀ ਆ, ਬੂਟੇ ਵੰਡ ਰਹੇ ਆਪਾਂ ਅੱਜ।
ਸਾਰਿਆਂ ਨੂੰ?
ਹਾਂ, ਆਪਾਂ ਮਰਜ਼ੀ ਮੇਰਾ ਭਰਾ ਖੜ ਸਕਦਾ ਵਾ।
ਵੰਡ ਦਈਏ ਫਿਰ? ਹਾਂਜੀ।
ਹਾਂ, ਇਦਾਂ ਹੀ ਆਪਾਂ ਲਿਆ ਕਰਨੇ ਆ।
ਤੇ ਅਸੀਂ ਸਬਸਕ੍ਰਾਈਬਰ ਜਿਹੜੇ ਉਹਨਾਂ ਨੂੰ ਵੀ ਆਪਾਂ ਵੀਡੀਓ ਜਿਹੜੇ ਵੇਖਦੇ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ
ਬਸ, ਜਿੰਨੇ ਕਰਨਗੇ ਉਹਨਾਂ ਦੇ ਨਾਂ ਦੇ ਬੂਟੇ ਲਾਵਾਂਗੇ ਆਪਾਂ।
ਹਾਂ।
ਹਾਂ।
ਸਾਰੇ ਜਣੇ ਵੀ ਕਰਿਓ ਕਿਰਪਾ।
ਬਸ, ਬਸ।
ਮਿਹਨਤ ਕਰਿਓ ਤੇ ਤੁਸੀਂ ਵੀ ਸਾਰੇ ਵੰਡਿਓ। ਤੇ ਬਾਕੀ ਵੰਡਦੇ ਆ ਭਲਵਾਨ ਹੁਣੀ। ਭਲਵਾਨ ਜੀ, ਵੰਡੀਏ ਬੂਟੇ ਫਿਰ?
ਆਹੋ, ਨਹੀਂ, ਉਹ ਤਾਂ ਅਜੇ ਨਾ ਇੰਨੇ ਕੁ ਆਏ ਆ ਤੇ ਬੂਟੇ। ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਚੰਗੇ ਜਿਹੇ ਬੂਟੇ, ਉਹ ਕਹਿੰਦਾ ਤੁਹਾਨੂੰ ਸਵੇਰੇ ਮੈਂ ਦੇ ਕੇ ਜਾਊਂਗਾ। ਸਵੇਰੇ ਆਪਾਂ ਨੂੰ ਹੋਰ ਆ ਜਾਣੇ ਬੂਟੇ। ਆਪਾਂ ਫਿਰ ਆ ਜਿੰਨੇ ਕੁ ਆਏ ਇੱਕ ਇੱਕ ਦੋ ਦੋ ਫੜੋ ਤੇ ਇਹ ਪਾਲਣੇ ਵੀ ਆ, ਇਹ ਨਾ ਹੋਵੇ ਮੁੜ ਕੇ ਤੁਸੀਂ।
ਅਮਰੂਦ ਮੇਲੀ ਰਹਿਣ ਦੋ, ਅਮਰੂਦ ਮੈਂ ਲਾਊਂਗਾ।
ਅਮਰੂਦ ਲੈ ਜਾ ਭਰਾਵਾ, ਖਾਣ ਵਾਲੀ ਪਹਿਲੋਂ ਤੈਨੂੰ ਪਤਾ ਵੀ ਖਾਣ ਵਾਲੀ ਚੀਜ਼ ਹੀ ਖੜਨੀ ਤੂੰ।
ਪਿੰਦੇ ਨੇ ਖਾਣ ਚੀਜ਼ ਹੀ ਖੜਨੀ ਆ। ਭਲਵਾਨ ਜੀ, ਉਹਦੀ ਨਿੰਮ ਵੀ ਹੈਗੀ ਨਾ ਇੱਕ।
ਹੈ ਕਿੱਧਰ ਆ? ਬਕੈਨ ਜੀ ਲੱਗ।
ਕਰੋ ਨਿੰਮ ਦੀ।
ਨਿੰਮ ਜਾਂ ਧਰੇਕ ਮੈਂ ਲੈ।
ਨਿੰਮ ਵੀ ਬਹੁਤ ਵਧੀਆ ਵਾ।
ਧਰੇਕ ਦੀ ਜਿਹੜੀ ਛਾਂ ਨਾ, ਧਰੇਕ ਦੀ ਛਾਂ।
ਨਾਲੇ ਆਡੀਅੰਸ ਵੀ ਭਲਵਾਨ ਜੀ ਨੇ, ਆਹ ਜਿਹੜੇ ਦਰਸ਼ਕ ਆ ਉਹ ਵੀ ਵੰਡਣ ਬੂਟਿਆਂ ਨਾਲ ਆਪਣੀ, ਉਹਨਾਂ ਨੇ ਰਿਕੁਐਸਟ ਆ।
ਸਾਰੇ ਜਣੇ ਮੇਰੇ ਭਰਾ ਜਿੰਨੇ ਪਿਆਰ ਕਰਦੇ ਨਾ, ਇੱਕ ਇੱਕ ਬੂਟਾ ਲਾਓ ਸਾਰੇ ਜਣੇ। ਯਾਰ ਪੁਰਾਣਿਆਂ ਆਪਣਿਆਂ ਬੱਚਿਆਂ ਨੇ ਕਹਿਣਾ, "ਕੰਜਰੋ, ਸਾਡੇ ਵਾਸਤੇ ਕੀ ਛੱਡ ਕੇ ਗਏ ਜੀ ਪਿੱਛੇ।" ਇਹ ਅੱਜ ਦੀ ਗੱਲ ਥੋੜੀ ਐ। ਇਹ ਅੱਜ ਆਪਾਂ ਬੂਟਾ ਲਾਵਾਂਗੇ ਨਾ, ਇਹ ਪੁਰਾਣੀਆਂ ਜਿਹੜੀਆਂ ਆਪਣੀਆਂ ਨਸਲਾਂ ਆਉਣੀਆਂ, ਉਹਨਾਂ ਵਾਸਤੇ ਆਪਾਂ ਕਰਨ ਡਏ ਆ। ਹੁਣ ਆਪਾਂ ਤੇ ਜੋ ਕਰਨਾ ਹੀ ਕਰ ਲਿਆ। ਹੁਣ ਤੇ
ਭਾਜੀ ਸਹਾਰ ਹੋਊਗਾ ਜਿੰਨਾ ਮਤਲਬ
35, 35 ਦੇ ਹੋ ਗਏ ਆ, ਪਿੱਛੇ ਕੀ ਰਹਿ ਗਿਆ ਘੱਗੂ।
44 ਦੇ।
ਹੁਣ
44, 48।
ਹੁਣ ਜਿਹੜੀ ਆ ਇੰਨੀ ਗਰਮੀ ਲੱਗਣ ਦੀ, ਭੜਾਸ, ਸਾਰਾ ਕੁਝ ਇਹ ਕਾਹਦੇ ਨਾਲ? ਤਾਂਹੀਓ ਹੀ ਆ।
ਚਾਈਨਾ ਵਾਲਿਆਂ ਨੇ ਭਲਵਾਨ ਜੀ ਰੇਗਿਸਤਾਨ 'ਚ ਹੀ ਬੂਟੇ ਲਾ ਕੇ ਤੇ ਜੰਗਲ ਬਣਾਤਾ।
ਯਾਰ ਦੁਬਈ 'ਚ ਕੀ ਆ? ਦੁਬਈ 'ਚ ਵੀ ਇਹੋ ਕੁਝ ਹੀ ਹੋਇਆ ਵਾ।
ਹਾਂਜੀ।
ਦੁਬਈ 'ਚ ਉਹਨਾਂ ਭੈਣ ਸਾਰੇ ਰੁੱਖ ਰੁੱਖ ਕਰਤੇ ਆ।
ਵੀਰ ਹੋਣਾਂ ਨੂੰ ਕਹਿੰਦੇ ਆਪਾਂ ਰੁੱਖ ਲਾਓ।
ਹਾਂਜੀ ਭਾਈ, ਜ਼ਰੂਰ ਜੀ। ਲੈ ਆਪਣੇ ਪਿੰਡ ਦੇ ਜਿੰਨੇ ਵੀ
ਜ਼ਿੰਮੇਵਾਰੀ ਹੈ ਕਿ
ਅਸੀਂ ਲੈ ਕੇ ਭਾਜੀ ਨਾਲ ਨਾਲ।
ਸਾਰਿਆਂ ਨੂੰ ਆਪਣੇ ਸੱਜਣ ਮਿੱਤਰ ਉਹਨਾਂ ਗਾਂਹ ਖਵਾ ਦੇ ਸੱਜਣਾਂ ਨੂੰ।
ਸਾਡੇ ਨਾਲ ਪਿੰਡ
ਪ੍ਰੋਗਰਾਮ ਚੈਨ ਬਣਾਉਣਾ ਇੱਕ। ਜਾਂ ਤੁਹਾਡੇ ਸੱਜਣ ਮਿੱਤਰ ਉਹਨਾਂ ਨੂੰ ਮੰਨ ਲਓ ਆਖਦਾ।
ਕੋਈ ਨਹੀਂ, ਦੇਨੇ ਆ।
ਜਿਹੜੇ ਉਹਨਾਂ
ਤੇ ਜੀ ਫਿਰ ਕਿਸ ਤਰ੍ਹਾਂ ਦਾ ਰਿਹਾ ਸਫ਼ਰ ਤੇਰਾ?
ਵਧੀਆ ਬਹੁਤ।
ਕਿਸ ਤਰ੍ਹਾਂ ਦਾ ਸਾਰਾ ਟੂਰ, ਕਿਸ ਤਰ੍ਹਾਂ, ਦੱਸ ਮਾੜਾ ਜਿਹਾ ਐਕਸਪਲੇਨ ਕਰ।
ਸਾਰਾ ਹੀ ਵਧੀਆ ਰਿਹਾ, ਘੁੰਮਣ ਫਿਰਨ ਦਾ ਉੱਥੇ ਮਾਹੌਲ ਵਾਲਾ ਬੜਾ ਵਧੀਆ।
ਜਹਾਜ਼ ਵਾਲੀ ਫੀਲਿੰਗ ਕਿਹੋ ਜਿਹੀ ਰਹੀ?
ਜਹਾਜ਼ ਵਾਲੀ ਫੀਲਿੰਗ ਵਧੀਆ, ਜਦੋਂ ਸਿੱਧਾ ਹੁੰਦਾ ਉਦੋਂ ਤੇ ਵਧੀਆ, ਜਦੋਂ ਤਾਂਹ ਨੂੰ ਚੜ੍ਹਦਾ ਨਾ, ਹਾਂ, ਉਦੋਂ ਕੰਨਾਂ ਦੇ ਵਿੱਚ ਝੱਪੇ ਜਿਹੇ ਆਉਂਦੇ।
ਪਤਾ ਲੱਗ ਗਿਆ ਵੈਸੇ ਵੀ ਹਾਂ ਕਿਸ ਤਰ੍ਹਾਂ ਜਾਣਾ ਵਾ ਏਅਰਪੋਰਟ ਦੇ ਅੰਦਰ ਵੜਦੇ ਆ ਸਾਰ?
ਸਾਰਾ ਪਤਾ ਲੱਗ ਗਿਆ।
ਠੀਕ ਆ। ਲੈ ਕੇ ਕੀ ਆਇਆ ਓਏ?
ਲੈ ਕੇ ਇੱਕ ਐਨਰਜੀ ਆਇਆ ਭਲਵਾਨ ਲਈ। ਹਾਂ। ਇੱਕ ਲੈ ਕੇ ਆਇਆ, ਦੂਜੀ ਨਿੱਕਰ ਲੈ ਕੇ ਆਇਆ, ਬਸ ਇਹੋ ਲੈ ਕੇ ਆਇਆ।
ਦਿਖਾਈਂ ਚੰਗਾ ਜ਼ਰੂਰ।
ਆਹ ਹੀ ਹੈ ਨਿੱਕਰ ਭਲਵਾਨ ਦੀ।
ਹਾਂ। ਆਏ ਓਏ।
ਸਾਡੇ ਕਰਮ ਏਡੇ ਕਿੱਥੋਂ ਵੀ ਜਿਹੜਾ ਕੋਈ ਸਾਡੇ ਲਈ ਲੈ ਆਊਗਾ।
ਮੈਂ ਲੈ ਕੇ
ਆਹ ਤੇਰੀ ਵਾਲੀ।
ਮੇਰੀ ਮਰਜ਼ੀ ਵੱਧ ਹੁੰਦੀ।
ਅੱਸੂ ਚ।
ਅੱਸੂ ਹੀ ਭਾਵੇਂ ਭਾਦਰੋਂ ਖੀਰ ਜੀ ਤੇ ਰੱਖ ਲਈਏ। ਆਹੋ। ਉਹਨੇ ਕਰ ਲਾਂਗੇ ਸਲਾਹ ਸਾਰੇ ਜਣੇ।
ਕਰ ਲੈਣੇ। ਗਾਂ ਦੀਆਂ ਰੱਖੀਏ।
ਹਾਂਜੀ, ਹਾਂਜੀ।
ਗਾਂਹ ਜੇ ਮੰਨ ਕੇ ਚੱਲੋ ਜਿਹੜੇ ਬੰਦੇ 10 ਕੁ ਵੀ ਹੁੰਦੇ ਆ ਨਾ,
ਹਾਂਜੀ।
ਗਾਂਹ ਡਾਉਣੀਆਂ ਐਤਵਾਰ ਦੇ ਐਤਵਾਰ ਹੀ।
ਸਹੀ ਗੱਲ ਆ।
ਤੇ ਉਹ ਹੁਣ ਤੋਂ ਹੀ ਆਪਾਂ ਕਰ ਲਈਏ, ਕਿੰਨੇ ਖੁੱਡੇ ਪੈਂਦੇ ਆ, ਕਿੰਨੇ ਨਹੀਂ।
ਹਾਂਜੀ।
ਬਸ। ਲੈ ਕੇ ਆਇਆ ਪੁੱਤ ਆਪਣਾ ਤੇਜਾ, ਪਹਿਲੀ ਵਾਰ ਵੇਲਾ ਗਿਆ ਸੀ ਮਲੇਸ਼ੀਆ। ਇਹ ਮੇਰਾ ਪੁੱਤ ਈ ਹੀਰਾ। ਵੇਲਾ। ਇੱਕ ਐਨਰਜੀ ਲੈ ਕੇ ਆਇਆ ਸੀ, C4। ਆਵੇ। ਇੱਕ ਗਿਫਟ ਲੈ ਕੇ ਆਇਆ ਉਸਤਾਦ ਵਾਸਤੇ, ਇੱਕ ਨਿੱਕਰ, ਇੱਕ C4। ਇਹ ਹੀ ਹੀਰਾ। ਮਹਾਰਾਜ ਸੱਚੇ ਪਾਤਸ਼ਾਹ ਕਰੇ ਮਿਹਰ।
ਆਹ ਨਿੱਕਰ ਲਿਆਂਦੀ?
ਆਵੇ ਨਿੱਕਰ ਲੈ ਕੇ ਆਇਆ।
ਲੈ ਭਾਜੀ, ਭਾਜੀ। ਆ ਸਾਈਜ਼ ਆ ਗਿਆ ਭਾਜੀ?
ਆਹ ਨਹੀਂ, ਸਾਈਜ਼ ਆਇਆ ਨਾ। ਹੁਣ ਅਗਲੇ ਜਿੱਦਣ ਵੀ ਮੈਚ ਹੋਇਆ, ਤੇਜ ਦੀ ਪਾ ਕੇ ਆਉਣੀ ਨਿੱਕਰ ਉਦਣ।
ਉਦੋਂ ਇਹ ਪਾ ਕੇ
ਹੁਣ ਤੂੰ ਜਾਣਾ ਵਾ, ਠੀਕ ਆ?
ਠੀਕ ਠੀਕ ਭਾਜੀ। ਆਪਾਂ ਸਰਪ੍ਰਾਈਜ਼ ਦੇਣਾ ਤੁਹਾਨੂੰ।
ਕੋਈ ਨਹੀਂ, ਚੱਲ ਜਾ, ਉੱਥੇ ਵੀ ਸਰਪ੍ਰਾਈਜ਼ ਹੀ ਮਿਲੂ ਤੈਨੂੰ।
ਕੋਈ ਗੱਲ ਨਹੀਂ ਭਾਜੀ।
ਚੱਲ ਆ ਓਏ। ਨਹੀਂ ਪਤਾ ਨਹੀਂ ਕਿੱਦਾਂ ਕਬੱਡੀ ਖੇਡਦਾ, ਚੰਗਾ ਭਲਾ ਭੱਜਾ ਆਉਂਦਾ, ਡੀ ਕੋਲੇ ਆ ਕੇ ਜੱਫਾ ਖਾ ਗਿਆ। ਜੱਫਾ ਭਲਾ ਕਿੰਨੀਆਂ ਲਾਂਘਾਂ ਤੇ ਖਾਧਾ ਈ? ਉਹ ਘੱਟੋ ਘੱਟ ਦੋਵਾਂ ਲਾਂਘਾਂ ਤਿੰਨਾਂ ਤੇ।
ਦੋ ਨਹੀਂ ਤਾਂ।
ਹਾਂ, ਤੇ ਉਹ ਜੱਫਾ ਥੋੜ੍ਹੀ ਬਣਦਾ।
8 ਸੈਕਿੰਡ ਪਏ ਜਦੋਂ 8
ਉੱਥੇ ਬੰਦਾ ਯਾਰ, ਬੰਦਾ ਤੇਰੇ ਅਗਾੜੀ ਲੱਗ ਗਿਆ ਨਾ, ਏਦਾਂ ਅਗਾੜੀ ਲੱਗਾ, ਉਹਦੀ ਬਾਂਹ ਫੜ ਕੇ ਖਿੱਚ ਕੇ ਘੁੰਮ ਜਾ। ਇੱਥੇ ਬੰਦੇ ਨੂੰ, ਇੱਥੇ ਰਿਲੈਕਸ ਕਰ ਦੇ ਦਿਮਾਗ ਆਪਦਾ ਬਿਲਕੁਲ।
ਹਾਂ ਬਈ, ਉਹ
ਮੁੱਕੀਆਂ ਮੱਕੀਆਂ ਵੱਜਣਗੀਆਂ ਫੇਰ ਆ। ਆਹੋ।
ਉਧਰ ਮੈਂ ਟੱਚ ਮਾਰਦਾ। ਉਹ ਲਾ ਕੇ ਇੱਥੇ, ਇੱਥੇ ਲਾ ਦੇ।
ਤਾਂ ਰਾਂਝਾ ਕਿਹਨੇ ਬਣਾ ਦੂ ਏ?
ਗੋਗਿਆ, ਇੱਥੇ ਹੁਣ ਬੀਨ ਲਵੇ ਤੇ ਇੱਥੇ ਤੂੰ ਚਾਰਦਾ ਹੋਵੇਂ ਮੱਝਾਂ।
ਮੱਝਾਂ ਹੈਗੀਆਂ ਭਾਜੀ, ਪਰ ਇਹ ਉੱਥੇ ਨਹਾਉਂਦੀਆਂ।
ਹੈਂ?
ਗੋਗੇ ਦੀ ਮੱਝਾਂ।
ਹੈਗੀਆਂ ਮੱਝਾਂ ਨਹਾਉਂਦੀਆਂ ਪਰੇ।
ਥੋੜ੍ਹੀ ਲਾਈਂ ਓਏ। ਫੜ ਲਿਆ ਦੋ ਤਿੰਨ। ਅਮਰੂਦ ਮੈਂ ਤੇ ਫੜ ਲਿਆ। ਅਮਰੂਦ ਭਿੰਦਾ ਕਹਿੰਦਾ ਮੈਂ ਖੜਨੇ।
ਆਹ ਰੱਖ ਲਏ ਮੈਂ ਭਾਜੀ।
ਰੱਖ ਲਏ। ਇਹ ਲਾਉਣੇ ਆ ਜਾ ਕੇ। ਠੀਕ ਹੈ, ਕੀ ਚਾਹੀਦੇ, ਟਾਹਲੀ ਕਿ ਤੇਰੇ?
ਜੋ ਮਰਜ਼ੀ ਦੇ ਦਿਓ ਮੈਨੂੰ।
ਆਹ ਲੈ ਫੜ, ਦੋਵੇਂ ਟਾਹਲੀਆਂ ਲੈ। ਇਹ ਲਾਉਣੇ ਆ।
ਪੱਕਾ ਪੱਕਾ ਭਾਜੀ, ਆਹ
ਹੋਰ ਲੈ ਆ ਫੜ ਕੇ। ਹੈਂ, ਕਿੰਨੇ ਜਾਣੇ ਆ? ਆ ਲੈ ਭਿੰਦਿਆ, ਤੈਨੂੰ ਅਮਰੂਦ ਦਈਏ, ਘਰੇ ਜਾ ਕੇ ਲਾਉਣਾ ਵਾ। ਇਹ ਨਹੀਂ ਆ ਵੀ ਉਦਾਂ ਲਾ ਕੇ ਤੇ ਮੁੜ ਕੇ ਵੇਖਣਾ ਨਹੀਂ ਆ, ਵੱਡਾ ਕਰਨਾ ਵਾ। ਠੀਕ ਹੈ? ਆ ਲੈ। ਕਿੰਨੇ ਜਾਣੇ ਜੇ? ਇੱਕ ਇੱਕ ਬੂਟਾ ਹੀ ਦੇਣਾ ਤੈਨੂੰ, ਆ ਲੈ। ਉਹ ਦੇ, ਅਮਰੂਦ ਦੇ ਦੇ। ਆ ਲਓ।
ਆ ਵੀਰ ਤੂੰ ਵੀ ਰੱਖ। ਹੋਰ ਲੈ ਉਹਨਾਂ ਤੋਂ।
ਠੀਕ ਹੈ, ਇਹ ਬਾਲਣੇ ਜੇ ਮੇਰੇ ਕੋਲ। ਉਹ ਲਿਆ ਉਹਦੇ ਹੱਥ।
ਭਲਵਾਨ ਜੀ, ਨਿੰਮਾਂ ਵੀ ਦੋ ਤਿੰਨ ਲਿਆਉਣੇ, ਕੌੜ ਤੇ ਘੱਲਦੇ ਕਿਤੇ ਪਲੇਅਰ ਦੇ ਅੰਦਰ ਕੌੜੇ ਦਿੰਦੇ।
ਕੀ?
ਨਿੰਮਾਂ ਵੀ ਲਿਆਉਣੀਆਂ ਸੀ ਦੋ ਤਿੰਨ।
ਨਹੀਂ, ਉਹ ਅਜੇ ਨਾ ਮੈਂ ਇਹਨੂੰ ਕਿਹਾ ਵਾ ਬੂਟੇ, ਉਹ ਕਹਿੰਦਾ ਵੀ ਉਹ ਦੂਜਾ ਕੱਲ੍ਹ ਨੂੰ ਆਉਣੇ ਆ ਵਾਹਵਾ। ਤੇ ਹੁਣ ਜੇ ਵੰਡਾਂਗੇ ਕੁੜੀ ਦੋ ਚਾਰ ਤੇ ਕੋਈ ਲੁਹਾਉਣਗੇ ਵੀ।
ਨਹੀਂ, ਨਿੰਮਾਂ ਚਾਹੀਦੀਆਂ ਹੁੰਦਾ ਕਿ ਨਹੀਂ? ਨਿੰਮਾਂ ਚਾਹੀਦੀਆਂ। ਨਿੰਮਾਂ ਹੋਣਗੀਆਂ, 100 ਕੌੜ ਗੱਲਬਾਤ ਹੈ, ਨਾਲੇ ਪਲੇਅਰ ਥੋੜੇ ਕੈੜੇ ਹੋਣਗੇ, ਨਿੰਮ ਦੇ ਚਾਰ ਪੱਤੇ ਖਾਣਗੇ।
ਉਹ ਦੋ ਹੀ ਲੈ ਆ, ਦੋ ਹੀ। ਛੱਡ ਕੇ ਸਾਰਾ ਕੁਝ ਹੀ ਨਾ।
ਮੈਂ ਨਾ ਕੱਲ੍ਹ ਕਿਸੇ ਬੰਦੇ ਦੇ ਘਰੇ ਗਿਆ, ਕੋਈ ਭਰਾ ਹੀ ਘਰੋਂ, ਮੁੰਡਾ ਗੇਟ ਲੰਘਦਾ ਸਾਂ, ਜਾਮਣ ਦੇ ਥੱਲੇ ਢੇਰ ਹੀ ਲੱਗੇ, ਨਹੀਂ ਤੇ ਜਾਮਣ ਥੱਲੇ ਲੱਭਦਾ ਨਹੀਂ ਹੁੰਦਾ ਖਾਣ ਨੂੰ। ਉੱਤੇ ਵੀ ਇੰਨਾ ਭਰਿਆ ਤੇ ਕਰਨ ਦਾ।
ਇਹਨੂੰ ਦੇ ਦੇ ਦੋ, ਇਹਨਾਂ ਨੂੰ ਦੇ ਦੇ ਆ।
ਮੁੰਡਿਆਂ ਵਾਲੇ ਨਾ
ਇੱਕ ਅਮਰੂਦ ਦੇ ਦੇ, ਟਾਹਲੀ ਦੇ ਦੇ ਤੇ ਅਮਰੂਦ ਦੇ ਦੇ। ਆ ਲੈ।
ਆ ਜਾਮ।
ਆਹ ਸੁੱਕ ਹੀ ਗਏ, ਹੋ ਜਾਣਾ।
ਤੁਹਾਡੇ ਸਾਹ ਹੈਗੇ ਨਾ।
ਆ ਰੱਖ ਲਾ ਵਿੱਚ। ਇਹ ਕਾਹਤੇ ਖੜਨਗੇ ਮੋਟਰਸਾਈਕਲ ਤੇ, ਬਾਅਦ ਚ ਖੜਨਗੇ।
ਉੱਥੇ ਗੱਡੀ 'ਚ ਰੱਖ ਲਓ ਜਾਣ ਲੱਗੇ।
ਆਪਾਂ ਚੱਲੀਏ ਹੁਣ, ਤੁਰੀਏ। ਓਏ, ਹੁਣ ਆ ਵੀ ਪਿਆਰ ਕਰਦੇ, ਇਹਨਾਂ ਨੂੰ ਕੀ ਕਹਿਣਾ। ਬੜੀ ਮਿਹਰਬਾਨੀ ਭਰਾ ਤੇਰੀ। ਇੰਨਾ ਬੜਾ ਵੀ ਤੂੰ ਆਇਆ ਵਾ। ਸਾਡੀ ਬਣਾ ਦੇ ਵੀਡੀਓ।
ਕੱਲ੍ਹ ਕਹਿੰਦੇ ਜਰਮਨ ਤੇ ਹਾਰ ਦੀਆਂ ਬਹੁਤ ਮਸ਼ਹੂਰ ਕਮਾਲ ਜਿਹੜੇ ਨੇ, ਉਹਨਾਂ ਨੇ ਵੱਡੀਆਂ ਆਓ, ਮੇਰੀ ਬੇਨਤੀ ਕਿ ਤੁਸੀਂ ਜਗ੍ਹਾ ਮਿਲਦੀ ਹੈ ਤੁਹਾਨੂੰ ਬਾਹਰ ਲੈਣ ਦਾ ਗਹਿ ਕਦਮਾਂ ਧਰਮਾਂ ਦਾ ਤੇ ਪੰਜਾਬ 7 ਸਾਡੇ ਵੀਰਾਂ ਬੈਰੀਗੇਟ। ਅੱਜ ਚੀਕਾਂ ਕਿਹਨਾਂ ਲਈ ਵੱਜ ਰਹੀਆਂ? Frandipuria Gopi ਖੇਡ ਮੈਦਾਨ ਦੇ ਵਿੱਚ ਖੇਡ ਕਬੱਡੀ ਦਾ ਹਿਮਾਲਿਆ ਪਰਬਤ। ਉਧਰ ਕਾਕਾ ਮਹਾਵੇ ਵਾਲਾ ਸਾਡਾ ਭਰਾ ਕਹਿੰਦੇ ਖੇਡ ਕਬੱਡੀ।
ਲਾਈਨ ਅਪ ਕਰ ਰਹੀ ਹੈ ਵੀਰ। ਲਵ ਕਿੱਥੇ ਚਾਚਾ?
ਅੱਜ ਦੇ ਮੇਲੇ ਤੇ ਦੁਨੀਆ ਦਾ ਸੁਪਰਸਟਾਰ ਖਿਡਾਰੀ ਪਹੁੰਚ ਰਿਹਾ ਹੈ, ਮੱਖਣ ਸੰਧੂ ਆ ਰਿਹਾ, ਇੱਕ ਵਾਰੀ ਤਾੜੀਆਂ। ਮੇਰੀ ਬੇਨਤੀ ਹੈ ਭਰਾਵਾਂ ਨੂੰ, ਜਿਹੜੇ ਤੁਸੀਂ ਪੈਸੇ ਲਾ ਰਹੇ ਹੋ, ਨਾਲ ਦੀ ਨਾਲ ਹੀ ਭਰਾ ਬਣ ਕੇ ਦੇਣੇ ਆਪਾਂ। ਸ਼ੇਰਾ ਕੋਨਾ ਪਰ ਸੰਦੀਪ ਢੰਡ, ਪਰ ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, Gopi Frandipuria.
ਵੱਡਾ ਮੱਲ, ਮਾਂ ਖੇਡ ਕਬੱਡੀ ਦਾ।
ਗੋਪੀ ਅਨਗੜ੍ਹ ਤੇ ਲਵ ਸਰਾਂ।
ਯਾਰ ਲੋਪੋਕੇ ਦਾ ਮੱਲ ਹੈ, ਤਸਵੀਰ ਕੋਚੀ ਟਪਿਆਲੇ ਦੀਆਂ ਕਹਿੰਦੇ ਗੱਲਾਂ ਉਸ ਇਲਾਕੇ 'ਚ ਹੁੰਦੀਆਂ। ਨਾਲ ਸਾਡੇ ਭਰਾਵਾਂ ਦੇ ਚਰਚੇ ਰੂਪਾ ਵੈਰੋਕੇ, ਉਹਨਾਂ ਦੇ ਪਿੰਡਾਂ ਦਾ ਮੱਲ ਸਾਹਮਣੇ ਕਬੱਡੀ ਪਾਉਂਦਾ ਹੈ। ਵੇਖੀਂ ਮੱਲੀ ਪਰਿਵਾਰ ਦੇ ਪੁੱਤਾ, ਉਹ ਲਾ ਦੇ ਜੱਫਾ, ਉਹ ਕਰਾ ਦੇ ਧੰਨ ਧੰਨ। ਵੇਖਿਓ ਮਾਵੇ ਪਿੰਡ ਵਾਲਿਓ, ਬੱਲੇ, ਬੱਲੇ, ਬੱਲੇ।
ਲਓ ਦੁੱਲਾ ਖੀਰਾਂਵਾਲੀ ਪਿੰਡ ਵਾਲਾ ਹੈ। ਦੁੱਲੇ ਬੱਗਿਆਂ ਵਾਲੇ ਦੇ ਚਰਚੇ ਕਿਤੇ ਫਰਿਜ਼ਨੋ ਵਾਲੇ ਦੇ, ਕਿਤੇ ਸੁਰਖਪੁਰੀਏ ਦੇ, ਕਿਤੇ ਦੁੱਲਾ ਕਹਿੰਦੇ ਸਾਡੇ ਇਲਾਕੇ ਦਾ, 25 ਪਿੰਡ ਇਲਾਕੇ ਦਾ, ਪਰ ਇਹ ਖੀਰਾਂਵਾਲ ਪਿੰਡ ਦਾ ਮਿੱਤਰੋ, ਆਹ ਚਰਚੇ ਕਰਾ ਰਿਹਾ। ਸਾਹਮਣੇ ਚਾਰ ਨੇ, ਇੱਕ ਪਾਸੇ Frandipuria, ਚੌੜੇ ਮੰਦਰੇ ਦਾ ਹਰਸ਼ ਨਾਲ ਹੈ, ਨਾਲ ਸੁੱਖ ਭੰਗਾਲਾ। ਦੇਖਾਂਗੇ ਕੌਣ ਡੱਕਦਾ ਹੈ, ਕੌਣ ਸਿਰਾ ਕਰਾਉਂਦਾ ਹੈ, ਕੌਣ ਚੋਟੀ ਸੇਕਦਾ ਮਿੱਤਰੋ। ਆਹ ਬਾਤਾਂ ਕਵਾਂ ਦੇ ਨਾਲ, ਆਹ ਟੱਕਰ ਵੇਖੀਂ ਥੋੜ੍ਹਾ ਪਿਆਰ ਦੇ ਨਾਲ। ਨੰਬਰ, ਨੰਬਰ ਕਿਹਦੇ ਖਾਤੇ?
ਨੰਬਰ ਕਿਹਦਾ ਰਾਮ?
ਅਮਨ ਪੁਲਸੀਆ ਸਾਹਮਣੇ ਤਿਆਰ ਹੈ ਕਬੱਡੀ ਪਾਉਣ ਦੇ ਵਾਸਤੇ ਮਿੱਤਰੋ। ਮੱਲ ਸਾਹਮਣੇ ਚੋਟੀ ਦੇ ਚਾਰ ਨੇ, ਇੱਕ ਪਾਸੇ Frandipuria ਤੇ ਦੂਜੇ ਪਾਸੇ ਝੰਡੇ।
ਅਮਨ ਦੀ ਰੇਡ ਦਾ ਕਹਿੰਦੇ ਰਵਿੰਦਰ ਕੈਨੇਡਾ ਵੱਲੋਂ ਭਰਾ ਸਾਡਾ, ਮੰਨੂ ਅਮਰੀਕਾ ਵਾਲੇ ਨੇ ਕਹਿੰਦੇ ਮੇਲਾ ਕਰਵਾ ਕੇ ਆਹ ਦੁਨੀਆ 'ਚ ਧੰਨ ਧੰਨ ਕਰਵਾ ਤੀ ਆ ਮਾਲਕ ਦੀ ਕਿਰਪਾ ਦੇ ਨਾਲ। ਉਹ Gopi Frandipuria, ਸਾਨ੍ਹ ਭਿੜਦੇ, ਸਾਨ੍ਹ ਭਿੜਦੇ, ਸਾਨ੍ਹ ਭਿੜਦੇ ਆ। ਸਾਨ੍ਹਾਂ ਨਾਲ
ਕਬੱਡੀ ਢੋਲਕੀ ਦੀ ਉਸਤਾਦ ਜੀ, ਕਰਿਓ ਸਿਫਤਾਂ।
ਲਓ ਢੋਲਕੀ ਕਬੱਡੀ ਪਾ ਰਿਹਾ ਤੇ Frandipuria ਫੇਰ ਮੂਹਰੇ। ਓ ਮੰਨੂ ਮਹਾਵੇ ਵਾਲੇ ਦਾ ਜਿਗਰੀ ਯਾਰ। ਏ ਮੇਰਾ ਰੱਬਾ, ਮੇਰਾ ਰੱਬਾ, ਮੇਰਾ ਰੱਬਾ। ਜਗਰੂਪ ਢੋਲਕੀ, ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ।
ਆ ਗਿਆ ਅਮਰ ਝਨੇਰ ਕਬੱਡੀ ਪਾਉਣ ਲਈ ਵਾਧਾ ਹੈ। ਕੌਣ ਕੌਣ ਕਹਿੰਦਾ Frandipuria ਨਾਲ ਟੱਕਰ ਹੋਵੇ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸ ਦੇ। ਗੋਪੀ ਮੁਕਾਬਲਾ ਇਹ
ਵਾਹ ਅਮਨ। ਆਹ ਤਾਬੇ ਮਹਾਵੇ ਦਾ 2000 ਪੁੱਜ ਗਿਆ ਸਾਡਾ ਵੀਰ ਜੱਗੀ ਤੇ ਨਾਲ ਸਾਡਾ ਗੋਪੀ ਸੰਨੀ ਬਣਾ ਲਈਏ 5000 ਦਾ ਜੱਫਾ। ਉਹ ਕਹਿੰਦੇ ਮੰਨੂ ਅਮਰੀਕਾ ਵੱਲੋਂ।
ਚੱਲਦੀਆਂ ਬਿੱਲੇ USA ਵਾਲੇ ਦੀਆਂ। ਢੋਲਕੀ ਆ ਗਿਆ Frandipuria, ਦੁਨੀਆ ਚਾਹੁੰਦੀ ਆ ਜੱਫੇ, ਦੁਨੀਆ ਚਾਹੁੰਦੀ ਆ ਜੱਫੇ।
5000 ਦਾ ਜੱਫਾ। ਮੰਨੂ ਸ਼ਾਹ ਅਮਰੀਕਾ USA ਵਾਲਾ ਅਮਨ ਸੰਧੂ। ਆਓ ਭਰਾ ਬਣ ਕੇ ਗੋਪੀ ਹੈ ਸਾਡਾ ਵੀਰ ਨਵ। ਵਰਿੰਦਰ ਮਹਾਵਾ ਜੀ, ਇਹ ਮਾਨ ਸਨਮਾਨ ਕਿਹਨਾਂ ਦੇ ਨੇ, ਜ਼ਰੂਰ ਆਪਾਂ ਦੱਸੀਏ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਜਿਹੜੇ ਇਹ ਨੌਜਵਾਨਾਂ ਦੇ ਮਾਨ ਸਨਮਾਨ ਕੀਤੇ ਜਾ ਰਹੇ ਹੈ, ਧੰਨ ਧੰਨ ਪੀਰ ਬਾਬਾ ਮੁਹੰਮਦ ਸ਼ਾਹ ਜੀ ਆਉਂਦਾ ਹੈ। ਆਈਏ ਵੀ। ਬਿਲਕੁਲ ਮਹਾਂਪੁਰਸ਼ ਆਉਣਗੇ ਤੇ ਮਹਾਂਪੁਰਸ਼ਾਂ ਦੇ ਮੁਬਾਰਕ ਹੱਥਾਂ ਦੇ ਨਾਲ ਇਹ ਸਨਮਾਨ ਕੀਤੇ ਜਾਣਗੇ। ਵੱਖਰੇ ਪਰਮਨ Frandipuria ਗੋਪੀ, ਬੂਟਾ ਸਾਡਾ ਵੀਰ ਉਮਰੀ ਵਾਲਾ, ਲਵਲੀ ਬੇਹਲੇ ਵਾਲਾ, ਜਗਰੂਪ ਢੋਲਕੀ, ਮਹਾਵੇ ਵਾਲਾ ਬਾਬਾ, ਇਹ ਸਾਡੀ ਮਾਂ ਖੇਡ ਕਬੱਡੀ ਦੇ ਅਣਮੁੱਲੇ ਹੀਰੇ ਨੇ। ਪੰਜਾਬ ਸ਼ਹਿਰ ਹੈ, ਉਹ ਸਨਮਾਨ ਕੀਤੇ ਗਏ ਹੈ। ਬੋਲੇ।